ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ। ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਰੁਖ ਕਰ ਲੈਂਦੇ ਹਾਂ ਗੁਰਦਾਸਪੁਰ ਦੇ ਸਰਹੱਦੀ ਕਸਬਾ ਕਲਾਨੌਰ ਦੇ ਨਾਲ ਲੱਗਦੇ ਪਿੰਡ ਸੋਹਰ ਖੁਰਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਭਰਾ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੰਚਾਇਤ ਦੇ ਵੱਲੋਂ ਬਣਾਈ ਜਾ ਰਹੀ ਗਲੀ ਨੂੰ ਲੈ ਕੇ ਵਿਵਾਦ ਛਿੜਿਆ, ਜਿਸ ਤੋਂ ਬਾਅਦ ਪਿੰਡ ਦੇ ਇੱਕ ਵਿਅਕਤੀ ਜਿਸ ਦਾ ਨਾਮ ਲਵਪ੍ਰੀਤ ਸਿੰਘ ਫੌਜੀ ਹੈ, ਉਸ ਨੇ ਆਮ ਆਦਮੀ ਪਾਰਟੀ ਦੇ ਸਰਪੰਚ ਗੁਰਵਿੰਦਰ ਸਿੰਘ ਦੇ ਛੋਟੇ ਭਰਾ ਨਿਰਮਲ ਸਿੰਘ ਨੂੰ ਰਸਤੇ ਦੇ ਵਿੱਚ ਘੇਰਿਆ ਅਤੇ ਉਸ ਦੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਅਤੇ ਸਰਪੰਚ ਦੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਆਰੋਪੀਆਂ ਨੂੰ ਫੜਨ ਦੇ ਲਈ ਲਗਾਤਾਰ ਛਾਪੇਮਾਰੀ ਜਾਰੀ ਹੈ। ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨਿਰਮਲ ਸਿੰਘ ਦੇ ਚਚੇਰੇ ਭਰਾ ਮੋਹਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਵੱਡਾ ਭਰਾ ਪਿੰਡ ਸੋਹਰ ਖੁਰਦ ਦਾ ਸਰਪੰਚ ਹੈ ਅਤੇ ਉਹਨਾਂ ਨੇ ਪਿੰਡ ਦੇ ਵਿੱਚ ਇੱਕ ਗਲੀ ਬਣਾਈ ਸੀ। ਇਸ ਗਲੀ ਨੂੰ ਪਿੰਡ ਦਾ ਹੀ ਇੱਕ ਵਿਅਕਤੀ ਲਵਪ੍ਰੀਤ ਸਿੰਘ ਫੌਜੀ ਰੋਕਦਾ ਰਿਹਾ, ਜਿਸ ਨੂੰ ਲੈ ਕੇ ਉਸ ਦੀ ਰੰਜਿਸ਼ ਚੱਲ ਰਹੀ ਸੀ। ਤਾਂ ਇਸੇ ਰੰਜਿਸ਼ ਦੇ ਤਹਿਤ ਲਵਪ੍ਰੀਤ ਫੌਜੀ ਨੇ ਨਿਰਮਲ, ਜੇਕਰ ਗੱਲ ਕਰ ਲਈ ਜਾਵੇ ਤਾਂ ਕਲਾਨੌਰ ਦੀ ਗਊਸ਼ਾਲਾ ਦੇ ਨੇੜੇ ਘੇਰਿਆ ਅਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ ਨਿਰਮਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਆਰੋਪੀ ਨੂੰ ਜਲਦ ਕਾਬੂ ਕੀਤਾ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸਪੀਡੀ ਯੁਗਰਾਜ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਅਤੇ ਆਰੋਪੀਆਂ ਦੀ ਪਹਿਚਾਣ ਜਿਹੜੀ ਆ ਹੋ ਚੁੱਕੀ ਹੈ। ਉਹਨਾਂ ਨੂੰ ਫੜਨ ਦੇ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ ਅਤੇ ਛਾਪੇਮਾਰੀ ਲਗਾਤਾਰ ਜਾਰੀ ਹੈ। ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪਿੰਡ ਦੇ ਵਿੱਚ ਬਣ ਰਹੀ ਪੰਚਾਇਤ ਗਲੀ ਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ ਹੈ, ਜਿਸ ਕਰਕੇ ਗੋਲੀ ਚੱਲੀ ਹੈ।
ਮੋਹਨ ਸਿੰਘ ਪਹਿਲਵਾਨ।
ਸਰਵਣ ਸਿੰਘ ਦੇ ਪਿਓ ਦਾ ਨਾਮ
ਅਸੀਂ ਸਰਕਾਰੀ ਰਸਤਾ ਡੇ ਹਾਂ ਜੀ ਬਣਾਉਣ।
ਅੱਛਾ, ਦੋਵੇਂ ਭਰਾ ਹੀ ਨੇ।
ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ, ਐਸਐਚਓ ਸਾਹਿਬ ਗਏ ਨੇ, ਮੌਕਾ ਵੇਖਿਆ ਜਾ ਕੇ, ਮੌਕਾ ਵੇਖ ਕੇ ਉਹਦਾ ਕਿਹਾ ਵੀ ਤੁਸੀਂ ਰਸਤਾ ਚਾਲੂ ਕਰੋ। ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸੀਓ ਜੀ। ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੁੰਡੇ ਨੂੰ ਸੱਟਾਂ ਲਾ ਗਏ ਨੇ, ਉਹ ਵੀ ਇੱਥੇ ਦਾਖਲ ਹੋਇਆ। ਅੱਜ ਇਹਨਾਂ ਨੇ ਆਹ ਸਰਪੰਚ ਸਾਡਾ ਮਾਰਤਾ ਜੀ, ਸਰਪੰਚ ਦਾ ਭਰਾ ਨਿਰਮਲ ਸਿੰਘ। ਮੈਨੂੰ ਧਮਕੀ ਦਿੱਤੀ ਆ ਰਾਤ 10 ਵਜੇ ਮੈਨੂੰ ਲਵ ਫੋਨ ਆਇਆ ਜੀ ਉਹਦਾ ਸਰਵਣ ਸਿੰਘ ਇੰਗਲੈਂਡ ਤੋਂ, ਆਂਦਾ ਸਵੇਰੇ ਕਲਾਨੌਰ ਤੋਂ ਜਾ ਕੇ ਕੋਈ ਤੇਰਾ 10 ਸਾਲਾਂ ਦਾ ਮੁੰਡਾ ਚੁੱਕ ਕੇ ਮਾਰਦਾ ਸਕੂਲੋਂ। ਮੈਂ ਕਿਹਾ ਵੀ ਮੈਨੂੰ ਬਾਹਰੋਂ ਮੇਰਾ ਭਰਾ ਮਾਰਤਾ ਜੀ।
ਕਲਾਨੌਰ ਦੇ ਪਿੰਡ ਸ਼ੂਰ ਦੇ ਵਿੱਚੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਮੌਜੂਦਾ ਜਿਹੜੇ ਸਰਪੰਚ ਨੇ ਉਹਨਾਂ ਦੇ ਬ੍ਰਦਰ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਪਿੰਡ ਦੇ ਵਿਅਕਤੀ ਜਿਸ ਦਾ ਨਾਮ ਲਵਪ੍ਰੀਤ ਸਿੰਘ ਫੌਜੀ, ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋ ਅਸੀਂ ਮੌਕੇ ਤੇ ਪਹੁੰਚੇ ਹਾਂ, ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ।
ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀਆਂ ਉਹ ਵੱਖ-ਵੱਖ ਟੀਮਾਂ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਗਰ ਹੋ ਰਹੇ ਨੇ, ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਏਟਲੀ ਅਸੀਂ FIR ਦਰਜ ਕਰਕੇ ਤੇ ਅਸੀਂ ਟੀਮਾਂ ਬਣਾ ਕੇ ਰੇਡਸ ਜਿਹੜੇ ਉਹ ਸ਼ੁਰੂ ਕਰਵਾ ਦਿੱਤੇ ਨੇ ਆਲਰੇਡੀ। ਔਰ ਬਹੁਤ ਜਲਦ ਅਸੀਂ ਜਿਹੜੇ ਇਹਦੇ ਦੋਸ਼ੀ ਨੇ, ਉਹ ਆਇਡੈਂਟੀਫਾਈਡ ਨੇ, ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਆ ਉਹ ਜ਼ਰੂਰ ਦਿੱਤੀ ਜਾਏਗੀ।
ਤਾਂ ਜਿਹੜੇ ਗੋਲੀਆਂ ਵੱਜੀਆਂ, ਮੌਤ ਹੋ ਗਈ ਨਾ ਕਿ ਬਚ ਗਏ ਨੇ?
ਹਾਂਜੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ। ਸੋ ਕਿਉਂਕਿ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਅਸੀਂ ਇੱਥੇ ਸਿਵਲ ਹਸਪੀਟਲ ਦੇ ਵਿੱਚ ਆਣ ਕੇ ਦੇਖਿਆ ਤੇ ਉਹਨਾਂ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਸੀ। ਬਟ ਫਿਲਹਾਲ ਜਿਹੜਾ ਹੈਗਾ ਆ, ਅਸੀਂ ਇਹਦੇ ਵਿੱਚ ਸਾਡਾ ਜਿਹੜਾ ਪਹਿਲਾ ਟਾਰਗੇਟ ਹੈਗਾ ਉਹ ਹੈਗਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜੇ ਸਾਡੇ ਇਸ ਮੁਕੱਦਮੇ ਦੇ ਦੋਸ਼ੀ ਨੇ, ਉਹਨਾਂ ਨੂੰ ਅਸੀਂ ਜਿਹੜਾ ਉਹ ਅਰੈਸਟ ਕਰੀਏ।
ਇਹਦੀ ਕੋਈ ਸੀਸੀਟੀਵੀ ਫੋਟੋ ਵੀ ਕੋਈ ਆਈ ਤੁਹਾਡੇ ਕੋਲ?
ਫਿਲਹਾਲ ਅਜੇ ਤੱਕ ਕੋਈ ਵੀ ਸੀਸੀਟੀਵੀ ਫੁਟੇਜ ਸਾਨੂੰ ਨਹੀਂ ਮਿਲੀ ਇਹਦੇ ਵਿੱਚ, ਬਟ ਅਸੀਂ ਉਹੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਜਿਹੜਾ ਮੌਕਾ ਹੈਗਾ, ਮੌਕੇ ਨੂੰ ਸਾਰੇ ਨੂੰ ਜਿਹੜਾ ਉਹ ਸੀਜ਼ ਕਰਕੇ, ਉੱਥੋਂ ਉਹਦੇ ਆਲੇ ਦੁਆਲੇ ਦੇ ਸਾਰੇ ਏਰੀਏ ਨੂੰ ਜਿਹੜਾ ਉਹ ਸਰਚ ਕਰਕੇ ਉੱਥੋਂ ਜਿਹੜੀ ਵੀ ਕੋਈ ਸੀਸੀਟੀਵੀ ਫੁਟੇਜ ਮਿਲੇਗੀ, ਉਹਨੂੰ ਅਸੀਂ ਸਫਾ ਮਿਸਲ ਦੇ ਉੱਤੇ ਲਿਆਣ ਕੇ ਅਗਲੀ ਕਾਰਵਾਈ ਜਿਹੜੀ ਉਹ ਅਮਲ ਦੇ ਵਿੱਚ।
ਨਹੀਂ, ਪੁਰਾਣੀ ਰੰਜਿਸ਼ ਕੋਈ ਜਾਂ ਕੋਈ ਗੈਂਗਸਟਰ ਵਗੈਰਾ ਕੋਈ?
ਫਿਲਹਾਲ ਮੁੱਢਲੀ ਪੁੱਛਗਿੱਛ ਤੋਂ ਇਹੀ ਸਾਹਮਣੇ ਆਇਆ ਕਿ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਆ ਉਹ ਇੱਕ ਗਲੀ ਬਣਾਉਣ ਜਾ ਰਹੀ ਸੀਗੀ, ਜੋ ਕਿ ਸਰਕਾਰੀ ਗਲੀ ਦੇ ਦੱਸਣ ਮੁਤਾਬਕ, ਔਰ ਇਹ ਜਿਹੜਾ ਲਵਪ੍ਰੀਤ ਫੌਜੀ ਅਤੇ ਇਸ ਦਾ ਪਰਿਵਾਰ ਹੈ, ਉਹ ਗਲੀ ਬਣਾਉਣ ਤੋਂ ਇਹਨਾਂ ਨੂੰ ਰੋਕਦੇ ਸੀਗੇ, ਜਿਸ ਦੇ ਬਾਬਤ ਜਿਹੜਾ ਹੈਗਾ ਇਹ ਝਗੜਾ ਹੋਇਆ ਔਰ ਇਸ ਦੇ ਵਿੱਚ ਅੱਜ ਜਿਹੜਾ ਹੈਗਾ ਇਹ ਫਾਇਰਿੰਗ ਇੰਸੀਡੈਂਟ।
ਤੇ ਉਧਰ ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਸੱਜਣ ਕੁਮਾਰ ਨੂੰ 1984 ਦੇ ਸਿੱਖ ਕਤਲੇਆਮ ਦੇ ਵਿੱਚ ਇੱਕ ਹੋਰ ਕੇਸ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ। ਉਸ ਦੀ ਸਜ਼ਾ ਉੱਤੇ ਬਹਿਸ ਜਿਹੜੀ ਹੈ 18 ਫਰਵਰੀ ਨੂੰ ਹੋਵੇਗੀ। ਕਿਸ ਤਰੀਕੇ ਦੀ ਸਜ਼ਾ ਸੁਣਾਈ ਜਾਣੀ ਹੈ, 18 ਫਰਵਰੀ ਨੂੰ ਸਾਫ਼ ਹੋਵੇਗਾ। ਸੱਜਣ ਕੁਮਾਰ ਦੇ ਖਿਲਾਫ ਕੇਸ ਲੜ ਰਹੇ ਵਕੀਲ HS ਫੁਲਕਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅਤੇ ਦਰਬਾਰ ਸਾਹਿਬ ਦੇ ਪ੍ਰਬੰਧਕਾਂ ਦੇ ਵੱਲੋਂ HS ਫੁਲਕਾ ਅਤੇ ਉਹਨਾਂ ਦੇ ਪਰਿਵਾਰ ਨੂੰ ਸੂਚਨਾ ਕੇਂਦਰ ਵਿਖੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸੀਨੀਅਰ ਐਡਵੋਕੇਟ HS ਫੁਲਕਾ ਨੇ ਕਿਹਾ ਹੈ ਕਿ ਸੱਜਣ ਕੁਮਾਰ ਪਹਿਲੇ ਕੇਸ ਦੇ ਵਿੱਚ 6 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਹੁਣ ਇੱਕ ਵਾਰ ਫੇਰ ਤੋਂ ਸਿੱਖਾਂ ਦੇ ਕਤਲ ਦੇ ਕੇਸ ਦੇ ਵਿੱਚ ਮਾਨਯੋਗ ਅਦਾਲਤ ਦੇ ਵੱਲੋਂ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਅਤੇ 18 ਫਰਵਰੀ ਨੂੰ ਇਸ ਮਾਮਲੇ ਦੇ ਵਿੱਚ ਬਣਦੀ ਸਜ਼ਾ ਜਿਹੜੀ ਹੈ ਸੁਣਾਈ ਜਾਣੀ ਹੈ। ਤਾਂ ਇਸ ਦੇ ਵਿੱਚ ਉਮੀਦ ਜਤਾਈ ਗਈ ਹੈ ਕਿ ਮਾਨਯੋਗ ਅਦਾਲਤ ਇਸ ਨੂੰ ਫਾਂਸੀ ਦੀ ਸਜ਼ਾ ਸੁਣਾਉਣਗੇ, ਕਿਉਂਕਿ ਸੱਜਣ ਕੁਮਾਰ ਬਹੁਤ ਵੱਡੇ ਕਤਲ ਕਾਂਡ ਦਾ ਹਿੱਸਾ ਹੈ ਅਤੇ ਸੱਜਣ ਕੁਮਾਰ ਦੇ ਹਲਕੇ ਦੇ ਵਿੱਚ 700 ਦੇ ਕਰੀਬ ਕਤਲ ਹੋਏ ਅਤੇ ਜਿਸ ਕੇਸ ਦੇ ਵਿੱਚ ਉਹਨਾਂ ਨੂੰ ਸਫਲਤਾ ਮਿਲੀ ਹੈ, ਉਸ ਦੇ ਲਈ ਉਹ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ।
ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਅੱਜ ਇਹ ਸਫਲਤਾ ਬਖਸ਼ੀ ਹੈ, ਸੱਜਣ ਕੁਮਾਰ ਨੂੰ ਦੂਸਰੇ ਕੇਸ ਦੇ ਵਿੱਚ ਵੀ ਦੋਸ਼ੀ ਕਰਾਰ ਕੀਤਾ। ਪਹਿਲੇ ਕੇਸ ਦੇ ਵਿੱਚ ਉਹ 6 ਸਾਲ ਤੋਂ ਜੇਲ੍ਹ ਵਿੱਚ ਆ। ਉਹ 5 ਸਿੱਖਾਂ ਦੇ ਕਤਲ ਦਾ ਕੇਸ ਸੀ 1984 ਵੇਲੇ, ਤੇ ਹੁਣ ਇਹ 2 ਸਿੱਖਾਂ ਦੇ ਕਤਲ ਦੇ ਕੇਸ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ ਆਹ 2 ਦਿਨਾਂ ਤੋਂ ਬਾਅਦ ਉਹਨੂੰ ਸਜ਼ਾ ਸੁਣਾਈ ਜਾਏਗੀ। ਸਾਨੂੰ ਪੂਰੀ ਉਮੀਦ ਆ ਕਿ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ, ਕਿਉਂਕਿ ਇਹਦੇ ਵੱਡੇ ਕਤਲੇਆਮ ਦਾ ਇਹ ਹਿੱਸਾ ਹੈ। ਇਹ ਵਿੱਚੋਂ 7 ਕਤਲ ਨੇ, ਪਰ ਉਹਦੇ ਇਲਾਕੇ ਵਿੱਚ, ਉਹਦੀ ਕਨਸਟੀਚੁਐਂਸੀ ਦੇ ਵਿੱਚ 700 ਕਤਲ ਹੋਇਆ ਔਰ ਜਗ੍ਹਾ ਜਗ੍ਹਾ 'ਤੇ ਜਾ ਕੇ ਇਹਨੇ ਆਪ ਸੁਪਰਵਾਈਜ਼ ਕੀਤੇ ਆ ਔਰ ਆਪ ਇਹ ਕਤਲ ਕਰਵਾਏ ਆ। ਔਰ ਇਹ ਜਿਹੜੇ ਕੇਸ ਦੇ ਵਿੱਚ ਅੱਜ ਸਫਲਤਾ ਮਿਲੀ ਆ, ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ। ਔਰ ਦੂਸਰਾ, ਇਹਦੇ ਵਿੱਚ ਸਭ ਦਾ ਸਾਥ ਰਿਹਾ, ਸਾਰਿਆਂ ਦਾ ਸਾਥ ਰਿਹਾ। ਦਿੱਲੀ ਕਮੇਟੀ ਨੇ ਬਹੁਤ ਕੰਮ ਕੀਤਾ। ਇਹ ਪਹਿਲਾਂ ਦਿੱਲੀ ਕਮੇਟੀ ਜਦੋਂ ਮਨਜੀਤ ਸਿੰਘ ਜੀ ਕੇ ਪ੍ਰਧਾਨ ਸੀ, ਮਨਜਿੰਦਰ ਸਿੰਘ ਸਰਸਾ ਸੈਕਟਰੀ ਸੀ, ਉਦੋਂ ਇਹ SIT 2015 ਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਬਣਾਈ ਸੀ ਤੇ ਉਹ NDA ਸਰਕਾਰ ਨੇ ਬਣਾਈ ਸੀ ਤੇ ਉਦੋਂ ਦੇ ਇਹ ਕੇਸ ਰੀਓਪਨ ਹੋਏ। ਇਹ ਜਿਹੜਾ ਕੇਸ ਆ, ਇਹ ਜਸਵੰਤ ਸਿੰਘ ਤੇ ਤਰਨਦੀਪ ਸਿੰਘ ਦੀ ਨੂੰ ਇਹਨਾਂ ਨੇ ਸੱਜਣ ਕੁਮਾਰ ਜੋ ਮੌਬ ਨੂੰ ਲੀਡ ਕਰ ਰਿਹਾ ਸੀ, ਉਹਨਾਂ ਨੇ ਜਿੰਦਾ ਉਹਨਾਂ ਨੂੰ ਸਾੜ ਦਿੱਤਾ ਸੀ। ਤੇ ਇਹ ਕੇਸ ਜੋ ਉਹਨਾਂ ਜਸਵੰਤ ਸਿੰਘ ਹੋਰਾਂ ਦੀ ਵਾਈਫ, ਉਹਨਾਂ ਨੇ ਮਿਸ਼ਰਾ ਕਮਿਸ਼ਨ 'ਚ 1985 ਦੇ ਵਿੱਚ ਆਪਣਾ ਐਫੀਡੇਵਿਟ ਦਿੱਤਾ ਸੀ ਕਿ ਸੱਜਣ ਕੁਮਾਰ ਉਹ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਉਹ ਕੋਈ ਐਕਸ਼ਨ ਨਹੀਂ ਹੋਇਆ। ਉਦੋਂ ਬਾਅਦ ਜੈਨ ਅਗਰਵਾਲ ਕਮੇਟੀ ਨੇ ਕਿਹਾ ਕਿ ਕੇਸ ਰਜਿਸਟਰ ਕਰੋ। ਕੇਸ ਪੁਲਿਸ ਨੇ ਜ਼ਰੂਰ ਰਜਿਸਟਰ ਕਰ ਦਿੱਤਾ। ਉਹਨਾਂ ਨੇ ਵਿਧਵਾ ਨੇ ਫਿਰ ਆ ਕੇ ਬਿਆਨ ਦਿੱਤਾ, ਪੂਰਾ ਠੋਕ ਕੇ ਬਿਆਨ ਦਿੱਤਾ ਕਿ ਸੱਜਣ ਕੁਮਾਰ ਹੀ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਸੱਜਣ ਕੁਮਾਰ ਦੇ ਖਿਲਾਫ ਐਕਸ਼ਨ ਕੀ ਹੋਣਾ? ਕੇਸ ਨੂੰ ਬੰਦ ਕਰ ਦਿੱਤਾ ਔਰ ਉਹਨਾਂ ਨੂੰ, ਮਿਸਿਸ ਜਸਵੰਤ ਸਿੰਘ ਹੋਰਾਂ ਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ, ਤੰਗ ਕੀਤਾ ਗਿਆ। ਜਦੋਂ ਇਹ ਸਰਕਾਰ ਆਈ, NDA ਦੀ ਸਰਕਾਰ ਆਈ, ਤਾਂ ਅਸੀਂ ਉਦੋਂ ਡਿਮਾਂਡ ਕੀਤੀ ਕਿ ਜਿਹੜੇ ਜਿਹੜੇ ਕੇਸ ਬੰਦ ਕਰ ਦਿੱਤੇ ਨੇ ਪੁਲਿਸ ਨੇ, ਉਹਨਾਂ ਨੂੰ ਰੀਓਪਨ ਕੀਤਾ ਜਾਏ। ਤੋ ਇਹ NDA ਦੀ ਸਰਕਾਰ ਨੇ 2014 ਦੇ ਵਿੱਚ ਇੱਕ ਜਸਟਿਸ ਜੀਪੀ ਮਾਥਰ ਕਮੇਟੀ ਬਣਾਈ। ਜੀਪੀ ਮਾਥਰ ਰਿਟਾਇਰਡ ਜੱਜ ਸਨ ਸੁਪਰੀਮ ਕੋਰਟ ਦੇ। ਉਹਨਾਂ ਨੇ ਸਾਰੇ ਕੇਸਾਂ ਨੂੰ ਸਟੱਡੀ ਕੀਤਾ ਔਰ ਕਿਹਾ ਕਿ ਇਹ ਕੇਸ ਗਲਤ ਬੰਦ ਹੋਏ ਨੇ, ਇਹ ਰੀਓਪਨ ਹੋਣੇ ਚਾਹੀਦੇ ਨੇ। ਤੇ ਉਹ ਕੇਸ ਫਿਰ ਉਦੋਂ ਬਾਅਦ ਫਿਰ ਸੈਂਟਰਲ ਗਵਰਨਮੈਂਟ ਨੇ ਇਹ SIT ਬਣਾਈ 2015 ਵਿੱਚ। ਉਸ SIT ਨੇ ਇਹਨਾਂ ਕੇਸਾਂ ਤੇ ਕੰਮ ਕਰਨਾ ਸ਼ੁਰੂ ਕੀਤਾ। ਉਦੋਂ ਜਿਹੜੇ ਦਿੱਲੀ ਸਰਕਾਰ, ਦਿੱਲੀ ਗੁਰਦੁਆਰਾ ਕਮੇਟੀ ਦੀ ਵੀ ਬੜੀ ਹਿੰਮਤ ਆ, ਉਹਨਾਂ ਨੇ ਵੀ ਬੜਾ ਇੱਥੇ ਕੰਮ ਕੀਤਾ ਔਰ SGPC ਨੇ ਵੀ ਬੜਾ ਇੱਦਾਂ ਕੰਮ ਕੀਤਾ। ਰਲ ਮਿਲ ਕੇ ਸਾਰੀ ਟੀਮ ਨੇ ਕੰਮ ਕੀਤਾ। ਔਰ ਹੁਣ ਵੀ ਜੋ ਮੌਜੂਦਾ ਉਦੋਂ ਉਸ ਟਾਈਮ ਦੇ ਜੋ ਲੀਗਲ ਸੈੱਲ ਦੇ ਪ੍ਰਧਾਨ ਸੀ ਜੌਲੀ ਸਾਹਿਬ, ਜਸਵਿੰਦਰ ਸਿੰਘ ਜੌਲੀ, ਉਹਨਾਂ ਦੀ ਬੜੀ ਹਿੰਮਤ ਆ। ਹੁਣ ਲੀਗਲ ਸੈੱਲ ਦੇ ਪ੍ਰਧਾਨ ਜੋ ਦਿੱਲੀ ਕਮੇਟੀ ਦੇ ਜਗਦੀਪ ਸਿੰਘ ਕਾਹਲੋਂ ਤੇ ਜੋ ਪ੍ਰਧਾਨ ਹਰਮੀਤ ਸਿੰਘ ਕਾਲਕਾ, ਸਾਰਿਆਂ ਦੇ ਹਿੰਮਤ ਕਰਕੇ ਇਕੱਠੇ ਇਹਨਾਂ ਕੇਸਾਂ ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਆਪਸੀ ਮਤਭੇਦ ਆਪਸ 'ਚ ਰਹਿਣਗੇ, ਪਰ ਜਿਹੜੇ ਸਾਂਝੇ ਕੰਮ ਆ ਉਹਨਾਂ ਨੂੰ ਇਕੱਠੇ ਮਿਲ ਕੇ ਲੜੀਏ ਆਪਾਂ। ਤੇ ਇਹ ਕੇਸ ਦੇ ਵਿੱਚੋਂ ਦਿਖਾਇਆ ਕਿ ਸਭ ਨੇ ਇਕੱਠੇ ਮਿਲ ਕੇ ਲੜੇ ਆ ਤੇ ਅੱਜ ਇਹ ਸਫਲਤਾ ਹੋਈ ਆ ਔਰ ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਇਸ ਦੇ।
ਸ਼੍ਰੋਮਣੀ ਅਕਾਲੀ ਦਲ ਵੀ ਇਸੇ ਕੇਸਾਂ ਨੂੰ ਲੈ ਕੇ ਗਾਂਹ ਵੱਧਦਾ ਰਿਹਾ ਜੀ।
ਐਨਡੀਏ ਦੀ ਸਰਕਾਰ ਨੇ ਓਪਨ ਕੀਤਾ ਸੀ ਜਦੋਂ ਐਨਡੀਏ ਉਸ ਟਾਈਮ ਸ਼੍ਰੋਮਣੀ ਅਕਾਲੀ ਦਲ 2015 ਵਿੱਚ ਐਨਡੀਏ ਦੀ ਸਰਕਾਰ ਦਾ ਹਿੱਸਾ ਸੀ।
ਫੂਲਕਾ ਸਾਹਿਬ, ਟੋਟਲ ਕਿੰਨੇ ਦੋਸ਼ੀ ਹੈਗੇ ਜਿਨ੍ਹਾਂ ਦੇ ਖਿਲਾਫ ਹਾਲੇ ਤੱਕ ਕਾਰਵਾਈ ਨਹੀਂ ਹੋਈ?
ਸਾਹਮਣੇ ਦੇਖੇ।
ਦੋਸ਼ੀ ਤਾਂ ਬਹੁਤ ਨੇ। ਦੇਖੋ, ਜੋ ਸਰਕਾਰੀ ਅੰਕੜਿਆਂ ਦੇ ਮੁਤਾਬਕ 2733 ਸਿੱਖਾਂ ਦਾ ਕਤਲ ਦਿੱਲੀ ਦਿੱਲੀ 'ਚ ਹੋਇਆ। ਮੈਂ ਦਿੱਲੀ ਦੀ ਗੱਲ ਕਰਾਂ, ਆਪਾਂ ਬਾਕੀਆਂ ਦੀ ਬਾਅਦ 'ਚ ਕਰ ਲਾਂਗੇ। ਦਿੱਲੀ ਦਿੱਲੀ ਦੇ ਵਿੱਚ ਹੋਇਆ। ਜੇ 2733 ਜੇ ਇਨਸਾਨਾਂ ਨੂੰ ਮਾਰਨ ਦੇ ਵਾਸਤੇ ਕਮ ਸੇ ਕਮ 10,000 ਬੰਦਾ ਤਾਂ ਹੋਊਗਾ ਨਾ। ਹੁਣ ਉਹ 10,000 ਚੋਂ ਜੇਕਰ 5000 ਨੂੰ ਸਜ਼ਾ ਮਿਲੀ ਹੁੰਦੀ, ਫਿਰ ਤਾਂ ਅਸੀਂ ਕਹਿੰਦੇ ਕਿ ਕੋਈ ਇਨਸਾਫ ਮਿਲਿਆ, ਪਰ ਇੱਥੇ ਸਜ਼ਾ ਤਾਂ ਕਤਲ ਦੇ ਕੇਸਾਂ ਦੇ ਵਿੱਚ ਤਾਂ ਸਿਰਫ ਸਿਰਫ 60 ਬੰਦਿਆਂ ਨੂੰ ਸਜ਼ਾ ਹੋਈ ਹੈ ਔਰ ਤੇ ਤਾਂ ਕਰਕੇ ਇਨਸਾਫ ਵਾਲੀ ਤਾਂ ਕੋਈ ਗੱਲ ਨਹੀਂ। ਦੋਸ਼ੀ ਤਾਂ ਬਹੁਤ ਨੇ, ਜਿਨ੍ਹਾਂ ਚੋਂ ਕਈ ਨਹੀਂ ਰਹੇ, ਕਈਆਂ ਦੀ ਮੌਤ ਵੀ ਹੋ ਗਈ, ਕਈ ਅਜੇ ਜਿੰਦੇ ਵੀ ਨੇ ਜਿਨ੍ਹਾਂ ਦੇ ਖਿਲਾਫ ਨਹੀਂ ਚੱਲੇ। ਹੁਣ HKL ਭਗਤ ਜੋ ਉਦੋਂ ਮੰਤਰੀ ਸੀ ਔਰ ਉਹ ਇੱਕ ਤਰ੍ਹਾਂ ਦਾ ਦਿੱਲੀ ਦਾ ਅਨਕਰਾਊਂਡ ਕਿੰਗ ਕਹਿ ਕੇ ਉਹਨੂੰ ਜਾਣਿਆ ਜਾਂਦਾ ਸੀ ਔਰ HKL ਭਗਤ ਨੇ ਹੀ ਸਾਰੀ ਇਹ ਪਲਾਨ ਕੀਤੀ ਸੀ ਤੇ HKL ਭਗਤ ਦੇ ਖਿਲਾਫ ਵੀ ਕੇਸ ਚੱਲਿਆ ਔਰ ਜਦੋਂ ਕੇਸ ਚੱਲਿਆ ਤੇ ਉਦੋਂ 1995 ਦੇ ਵਿੱਚ HKL ਭਗਤ ਨੂੰ ਗ੍ਰਿਫਤਾਰ ਕੀਤਾ, ਜਸਟਿਸ ਢੀਂਗਰਾ ਦੇ ਆਰਡਰ ਦੇ ਨਾਲ ਉਹਨੂੰ ਜੇਲ੍ਹ ਭੇਜਿਆ। ਪਰ ਅਨਫੋਰਚੂਨੇਟਲੀ ਸਾਡੇ ਆਪਣੇ ਬੰਦੇ ਹੀ ਧੋਖਾ ਕਰ ਗਏ, ਸਾਡੇ ਆਪਣੇ ਬੰਦੇ ਧੋਖਾ ਕਰ ਗਏ ਕਿ ਉਹ ਗਵਾਹ ਨੂੰ ਮੁਕਰਾ ਦਿੱਤਾ। ਉਦੋਂ ਉਹਨਾਂ ਨੂੰ ਫਿਰ ਇੱਥੇ ਅਕਾਲ ਤਖਤ ਸਾਹਿਬ ਨੇ ਬੁਲਾ ਕੇ ਉਹਨਾਂ ਨੂੰ ਤਨਖਾਹੀਆ ਵੀ ਡਿਕਲੇਅਰ ਕੀਤਾ ਸੀ। ਤੇ ਉਦੋਂ ਪਰ ਮੁਕੱਦਮਾ ਜਦੋਂ ਭਗਤ ਦੇ ਖਿਲਾਫ ਚੱਲਿਆ, ਉਹ ਮੁਕੱਦਮਾ 6 ਸਾਲ ਭਗਤ ਦੇ ਖਿਲਾਫ ਚੱਲਿਆ ਤੇ ਉਹਦਾ ਉਹ ਬੁਰਾ ਹਾਲ ਹੋਇਆ, ਅਖੀਰ ਤੇ ਆ ਕੇ ਉਹ ਵੀ ਪਾਗਲ ਹੋ ਕੇ ਮਰਿਆ। ਔਰ ਉਹ ਮੁਕੱਦਮੇ ਨੂੰ ਹਾਈ ਕੋਰਟ ਨੇ ਬੰਦ ਕੀਤਾ ਕਿਉਂਕਿ ਉਹ ਪਾਗਲ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਉਹਨੂੰ ਡੈਮੈਂਸ਼ੀਆ ਹੋ ਗਿਆ ਸੀ ਤੇ ਇਨਸੇਨ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਤਾਂ ਕਰਕੇ ਉਹ ਦਿੱਲੀ ਹਾਈ ਕੋਰਟ ਨੇ ਕੇਸ ਉਹਨੂੰ ਬੰਦ ਕੀਤਾ। ਧਰਮਜਾ ਸ਼ਾਸਤਰੀ ਦਾ ਵੀ ਇਹੀ ਹਾਲ ਹੋਇਆ। ਹੁਣ ਇਸ ਟਾਈਮ ਇਹ ਜੇਕਰ ਤੁਸੀਂ ਦੇਖਿਆ ਜਾਵੇ, ਸੱਜਣ ਕੁਮਾਰ 6 ਸਾਲ ਹੋ ਗਏ ਉਹਨੂੰ ਜੇਲ੍ਹ ਵਿੱਚ। ਜੋ ਮੀਡੀਆ ਵਾਲਿਆਂ ਜਿਨ੍ਹਾਂ ਨੇ ਕੱਲ੍ਹ ਉਹ ਦੇਖੀ ਆ ਉਹਦੀ ਹਾਲਤ, ਜਦੋਂ ਕੋਰਟ ਦੇ ਵਿੱਚ ਨੇ ਕਿਹਾ ਕਿ 18 ਤਰੀਕ ਨੂੰ ਫਿਰ ਪੇਸ਼ ਕਰੋ, ਤਾਂ ਸੱਜਣ ਕੁਮਾਰ ਦੇ ਵਕੀਲਾਂ ਨੇ ਕਿਹਾ ਕਿ ਇਹਦੀ ਹਾਲਤ ਦੇਖੋ, ਹਾਲਤ ਕੀ ਆ, ਜੇਲ੍ਹ ਦੇ ਵਿੱਚੋਂ ਹੀ ਇਹਨੂੰ ਵੀਸੀ ਤੇ ਕਰ ਲਓ, ਇੱਥੇ ਬਲਕਿ ਇਹਦੀ ਇਹ ਹਾਲਤ ਨਹੀਂ ਹੈ, ਕੋਰਟ ਦੇ ਵਿੱਚ ਫਿਜ਼ੀਕਲੀ ਆ ਕੇ ਪੇਸ਼ ਹੋਣ ਦੇ ਵੀ ਕਾਬਿਲ ਨਹੀਂ ਹੈ। ਤਾਂ ਕੋਰਟ ਨੇ ਕਿਹਾ ਕਿ ਵੀਸੀ ਰਾਹੀਂ ਉਸ ਦਿਨ ਹਾਜ਼ਰ ਹੋ ਜਾਏ। ਹੁਣ 18 ਤਰੀਕ ਨੂੰ ਇਹਦੇ ਵਿੱਚ ਇਹ ਕੋਰਟ ਨੇ ਸਜ਼ਾ ਸੁਣਾਉਣੀ ਹੈ ਔਰ ਸਾਨੂੰ ਪੂਰੀ ਉਮੀਦ ਆ ਕਿ ਇਹਦੇ ਵਿੱਚ ਇਹ ਸਜ਼ਾ, ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ ਔਰ ਫਾਂਸੀ ਦੀ ਸਜ਼ਾ ਅਸੀਂ ਇਹਦੇ ਵਿੱਚ ਅਪੀਲ ਕਰਾਂਗੇ ਕੋਰਟ ਨੂੰ ਕਿ ਸੁਣਾਈ ਜਾਏ।
ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦੇ ਹਾਲਾਤ ਉਹਦੇ,
ਕਮਲਨਾਥ ਜਿਹੜਾ ਹੈਗਾ, ਉਹਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਮਿਲੀ, ਕਮਲਨਾਥ ਦੇ ਉੱਤੇ ਕੋਈ ਕੇਸ ਨਹੀਂ ਹੋਇਆ।
ਦੋ ਮੁਲਜ਼ਮ ਜਿਹੜੇ ਹੋਰ ਤੁਸੀਂ ਮੇਨ ਨੇ, ਉਹ ਨੇ ਜਗਦੀਸ਼ ਟਾਈਟਲਰ ਤੇ ਕਮਲਨਾਥ। ਜਗਦੀਸ਼ ਟਾਈਟਲਰ ਦੇ ਖਿਲਾਫ ਤਿੰਨ ਸਿੱਖਾਂ ਦੇ ਕਤਲ ਦੇ ਲਈ ਕੇਸ ਚੱਲ ਰਿਹਾ, ਗਵਾਹੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ, ਤੇ ਜੋ ਕਮਲਨਾਥ ਆ ਉਸ ਦੇ ਅਗੇਂਸਟ ਅਜੇ ਤੱਕ ਕੋਈ ਕੇਸ ਰਜਿਸਟਰ ਨਹੀਂ ਹੋਇਆ। ਅੱਜ ਹੀ ਉੱਥੇ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਕੇਸ ਲੱਗਿਆ ਵਾ, ਮਨਜਿੰਦਰ ਸਿੰਘ ਸਰਸਾ ਨੇ ਫਾਈਲ ਕੀਤਾ ਕਿ ਕਮਲਨਾਥ ਦੇ ਅਗੇਂਸਟ ਕੇਸ ਚੱਲਣਾ ਚਾਹੀਦਾ, ਤੇ ਉਹ ਕੇਸ ਚੱਲ ਰਿਹਾ। ਅਸੀਂ ਪੂਰੀ ਡਿਮਾਂਡ ਕਰ ਰਹੇ ਹਾਂ, ਜ਼ੋਰ ਲਗਾ ਰਹੇ ਹਾਂ ਕਿ ਕਮਲਨਾਥ ਦੇ ਖਿਲਾਫ ਵੀ ਕੇਸ ਚੱਲੇ।
ਠੀਕ ਹੈ।
ਲੱਗਦਾ ਕਿ ਨਹੀਂ ਜਿਹੜਾ ਇਸ ਟਾਈਮ ਸੱਜਣ ਕੁਮਾਰ ਹੈ, ਰੋਜ਼ ਹੀ ਜੇਲ੍ਹ ਦੇ ਵਿੱਚ ਆਪਣੇ ਆਪ ਨੂੰ ਮੌਤ ਦੀ ਲੜਾਈ ਦੇ ਨਾਲ ਜੂਝ ਜਾਂਦੇ ਆ, ਉਹ ਰੋਜ਼ ਆਪਣੀ ਮੌਤ ਨਜ਼ਰ ਆਉਂਦੀ?
ਦੇਖੋ, ਇਹ ਤਾਂ ਹੁਣ ਮੈਂ ਨਹੀਂ ਕਹਿ ਸਕਦਾ, ਲੱਗਦਾ ਹੀ ਆ ਜੋ ਜਿਸ ਤਰ੍ਹਾਂ ਹਾਲਤ ਹੈ। 5-6 ਵਾਰੀ ਤਾਂ ਸੁਪਰੀਮ ਕੋਰਟ ਦੇ ਵਿੱਚ ਕੋਸ਼ਿਸ਼ ਕਰ ਚੁੱਕਿਆ ਕਿ ਉਹਨੂੰ ਬੇਲ ਮਿਲ ਜਾਏ। ਉਹਨੇ ਲਿਆ ਕੇ ਇਹ ਵੀ ਕਿਹਾ ਜੀ ਮੈਨੂੰ ਕੈਂਸਰ ਆ, ਉਹਨੇ ਫਿਰ ਇਹ ਵੀ ਕਿਹਾ ਜੀ ਮੇਰਾ weight ਘਟ ਗਿਆ, ਤੇ ਕਈ 5-6 ਵਾਰੀ ਕੋਸ਼ਿਸ਼ਾਂ ਕਰ ਚੁੱਕਿਆ, ਪਰ ਸੁਪਰੀਮ ਕੋਰਟ ਨੇ ਉਹਨੂੰ ਬੇਲ ਨਹੀਂ ਦਿੱਤੀ। ਤੇ ਸਮਾਂ ਸੁਪਰੀਮ ਕੋਰਟ ਦੇ ਜਸਟਿਸ ਕੌਲ ਨੇ ਕਿਹਾ ਕਿ ਤੈਨੂੰ VIP treatment ਕਿਉਂ ਦਿੱਤਾ ਜਾਵੇ, ਤੇ ਜੇ ਤੂੰ ਜਾਣਾ ਇਲਾਜ ਕਰਾਉਣਾ, ਕਹਿੰਦਾ ਸੀ ਮੈਨੂੰ ਮੇਦਾਂਤਾ ਹਸਪੀਟਲ ਜਾ ਕੇ ਇਲਾਜ ਕਰਾਉਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪੀਟਲ ਕੋਈ ਮਾੜੇ ਨੇ, ਜਾ ਕੇ ਸਰਕਾਰੀ ਹਸਪੀਟਲ ਦੇ ਵਿੱਚ ਜੇਲ੍ਹ ਦੇ ਵਿੱਚੋਂ ਹੀ ਜਾ ਕੇ ਅੰਡਰ ਕਸਟਡੀ ਜਾ ਕੇ ਇਲਾਜ ਹੋਵੇ। ਤੇ ਉਹਨਾਂ ਨੇ ਕਿਹਾ ਕਿ ਤੈਨੂੰ VIP treatment ਮਿਲਦਾ ਕੋਈ ਮਸਲਾ ਨਹੀਂ। ਫਿਰ ਜਦੋਂ ਉਹਨਾਂ ਨੇ ਇੱਕ ਹੋਰ ਮੁਲਜ਼ਮ ਆ, ਉਹਨੂੰ ਐਕਸ ਕਾਉਂਸਲਰ ਆ ਬਲਵੰਤ ਖੋਖਰ, ਉਹਨੂੰ 11 ਸਾਲ ਹੋ ਗਏ ਜੇਲ੍ਹ ਵਿੱਚ, ਤੇ ਉਹਨੇ ਆ ਕੇ ਕਿਹਾ ਜੀ 11 ਸਾਲ ਹੋ ਗਏ ਤੇ ਮੈਨੂੰ 1 ਸਾਲ ਦੀ ਰਿਮਿਸ਼ਨ ਹੋ ਕੇ 12 ਸਾਲ ਬਣ ਜਾਂਦੇ ਆ ਤੇ ਮੈਨੂੰ ਜ਼ਮਾਨਤ ਦਿੱਤੀ ਜਾਵੇ। ਸੁਪਰੀਮ ਕੋਰਟ ਨੇ ਮਨਾ ਕਰਤਾ ਕਿ ਇਹ ਨਾਰਮਲ ਕੇਸ ਨਹੀਂ। ਨਾਰਮਲੀ ਉਹਨਾਂ ਨੇ ਕਿਹਾ ਕਿ 10 ਸਾਲ ਬਾਅਦ ਅਸੀਂ ਜ਼ਮਾਨਤ ਦੇ ਦਿੰਨੇ ਆ, ਪਰ ਇਹ ਕੇਸ ਨਾਰਮਲ ਕੇਸ ਨਹੀਂ ਹੈ, ਤਾਂ ਕਰਕੇ ਜ਼ਮਾਨਤ ਨਹੀਂ ਦਿੱਤੀ ਜਾਊਗੀ। ਉਹਨੂੰ ਜ਼ਮਾਨਤ ਨਹੀਂ ਦਿੱਤੀ, ਕੇਸ ਫਾਈਨਲ ਸੁਣਵਾਈ ਦੇ ਉੱਤੇ ਲਗਾ ਦਿੱਤਾ। ਇੱਕ ਹੋਰ ਮੁਲਜ਼ਮ ਕਿਸ਼ੋਰੀ ਲਾਲ, ਜਿਹਨੂੰ 1995 ਦੇ ਵਿੱਚ ਜਸਟਿਸ ਢੀਂਗਰਾ ਨੇ ਫਾਂਸੀ ਦੀ ਸਜ਼ਾ ਸੁਣਾਈ ਸੀ, ਉਹਨੂੰ ਫਾਂਸੀ ਦੀ ਸਜ਼ਾ ਤੋਂ ਬਾਅਦ ਸੁਪਰੀਮ ਕੋਰਟ ਨੇ ਲਾਈਫ ਇੰਪ੍ਰਿਜ਼ਨਮੈਂਟ 'ਚ ਕਨਵਰਟ ਕਰਤੀ, ਪਰ ਉਹ ਅਜੇ ਵੀ ਜੇਲ੍ਹ 'ਚ ਆ। ਪਿੱਛੇ ਜੇ ਸਰਕਾਰ ਨੇ ਦੋ ਵਾਰੀ, ਸ਼ੀਲਾ ਦੀਕਸ਼ਿਤ ਸਰਕਾਰ ਨੇ, ਉਹਦੇ ਬਾਅਦ ਦਿੱਲੀ ਦੀ ਇਸ ਸਰਕਾਰ ਨੇ ਵੀ, ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਉਹਨੂੰ ਛੱਡ ਦਿੱਤਾ ਜਾਵੇ ਕਿਉਂਕਿ ਉਹਦੇ ਉਦੋਂ 20 ਸਾਲ ਪੂਰੇ ਹੋ ਗਏ ਸੀ, ਪਰ ਜਦੋਂ ਅਸੀਂ ਜ਼ੋਰ ਪਾਇਆ ਤੇ ਉਹਨੂੰ ਹੁਣ ਇਸ ਟਾਈਮ ਤੁਸੀਂ ਲਗਾਓ ਕਿ 28 ਸਾਲ ਹੋ ਗਏ ਨੇ, ਉਹ ਵੀ 29 ਸਾਲ ਹੋ ਗਏ ਨੇ, ਉਹ ਜੇਲ੍ਹ ਦੇ ਵਿੱਚ।
ਤੇ ਉਧਰ ਅੰਮ੍ਰਿਤਸਰ ਹਰਮੰਦਰ ਸਾਹਿਬ ਦੇ ਵਿੱਚ ਜੋੜੇ ਘਰ ਸੇਵਾ ਕਰਦੇ ਇੱਕ ਨੌਜਵਾਨ ਸੇਵਾਦਾਰ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਬਲਵਿੰਦਰ ਸਿੰਘ ਵਜੋਂ ਹੋਈ ਹੈ, ਜਿਸ ਨੂੰ ਪ੍ਰਿੰਸ ਵੀ ਕਹਿੰਦੇ ਸਨ। ਇਸ ਦੌਰਾਨ ਜੋੜਾ ਘਰ ਦੇ ਵਿੱਚ ਇੰਚਾਰਜ ਬਲਦੇਵ ਸਿੰਘ ਨੇ ਦੱਸਿਆ ਕਿ ਪ੍ਰਿੰਸ ਇੱਕ ਫੂਡ ਡਿਲੀਵਰੀ ਕੰਪਨੀ ਦੇ ਵਿੱਚ ਕੰਮ ਕਰਦਾ ਹੈ ਅਤੇ ਹਰ ਰੋਜ਼ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦਾ ਹੈ ਅਤੇ ਉਸ ਤੋਂ ਬਾਅਦ ਜੋੜਾ ਘਰ ਦੇ ਵਿੱਚ ਸੇਵਾ ਕਰਦਾ ਹੈ। ਅਚਾਨਕ ਉਸ ਨੂੰ ਦਿਲ ਦਾ ਦੌਰਾ ਪੈ ਗਿਆ, ਜਿਸ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ, ਲੇਕਿਨ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
ਤਾਂ ਜਿਸ ਤੋਂ ਬਾਅਦ ਸੇਵਾ ਕਰਦੇ ਸੇਵਾਦਾਰ ਦੇ ਵੱਲੋਂ ਪ੍ਰਿੰਸ ਦੀ ਮ੍ਰਿਤਕ ਦੇਹ ਨੂੰ ਉਸ ਦੇ ਘਰ ਪਹੁੰਚਾਇਆ ਗਿਆ।
ਪ੍ਰੇਮੀ ਸਿੰਘ ਸੇਵਾ ਕਰਨ ਦਾ ਕਾਫੀ ਲੰਮੇ ਸਮੇਂ ਤੋਂ, ਉਹਨੂੰ ਕੱਲ ਮਿਰਗੀ ਦਾ ਦੌਰਾ ਪਿਆ ਸੀਗਾ ਤੇ ਮੈਂ ਪ੍ਰੇਮੀ ਸਿੰਘਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ? ਉਹ ਆਂਦੇ ਜੀ ਇਹਨੂੰ ਮਿਰਗੀ ਦਾ ਦੌਰਾ ਪਹਿਲਾਂ ਵੀ ਪੈਂਦੇ ਆ। ਤੇ ਮੈਂ ਕਿਹਾ ਵੀ ਚਲੋ ਠੀਕ ਹੈ, ਤੇ ਮੈਂ ਕਿਹਾ ਇਹਨੂੰ ਲੰਮੇ ਪਾ ਦਿਓ, ਲੰਮੇ ਪਾ ਦਿੱਤਾ। ਵਾਪਸ ਆਏ ਤੇ ਉਹ ਹਾਲੇ ਉੱਦਾਂ ਹੀ ਸੀਗਾ ਤੇ ਮੈਂ ਕਿਹਾ ਇਹ ਤੇ ਪਾਣੀ ਨੂੰ ਛਿੱਟੇ ਮਾਰੋ, ਕੀ ਪਤਾ ਵੀ ਕੀ। ਉਹਨੇ ਚਿਰ ਨੂੰ ਉਹ ਡੈਡ ਹੋ ਚੁੱਕੇ ਸੀਗੇ, ਉਹਨਾਂ ਪਰ ਅਟੈਕ ਹੋ ਗਿਆ, ਕੀ ਗੱਲ ਆ। ਤੇ ਉਹ ਫਿਰ ਅਸੀਂ ਉਹਨਾਂ ਦੇ ਘਰ ਇਨਫੋਰਮ ਕੀਤਾ ਤੇ ਉਹਨਾਂ ਦੀ ਸਿਸਟਰ ਨੇ ਫੋਨ ਚੁੱਕਿਆ, ਸਿਸਟਰਾਂ ਦੀ ਵੀ ਮੈਂ ਆ ਰਹੀ ਹਾਂ ਮਾਤਾ ਜੀ ਨੂੰ। ਫਿਰ ਅਸੀਂ ਇਹਨਾਂ ਨੂੰ ਉੱਥੋਂ ਡਿਸਪੈਂਸਰੀ 'ਤੇ ਖੜਿਆ ਗੁਰੂ ਰਾਮਦਾਸ ਨਿਵਾਸ 'ਚ, ਤੇ ਉਸ ਤੋਂ ਬਾਅਦ ਅਸੀਂ ਗੁਰੂ ਰਾਮਦਾਸ ਹਸਪੀਟਲ ਲੈ ਕੇ ਤੇ ਮੁੜ ਕੇ ਸ਼ਾਮਾਂ ਨੂੰ ਪ੍ਰੇਮੀ ਸਿੰਘਾਂ ਨੇ ਉਹਦੇ ਘਰ ਡੈੱਡ ਬੋਡੀ ਪਹੁੰਚਾ ਦਿੱਤੀ।
ਕਿੰਨੇ ਸਮੇਂ ਤੋਂ ਸੇਵਾ ਕਰਨ ਆ ਰਹੇ ਸੀ ਤੇ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਸੀ। ਮੈਂ ਇਹ ਉਹ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ ਸੀ।
ਰੋਜ਼ਾਨਾ ਇਸੇ ਤਰੀਕੇ ਸੇਵਾ ਕਰਦੇ?
ਰੋਜ਼ਾਨਾ ਇਸੇ ਤਰੀਕੇ ਨਾਲ ਸੇਵਾ ਕਰਦੇ, ਪਰ ਪਰਿਕਰਮਾ 'ਚ ਵੀ ਕਰਦੇ ਸੀ, ਅੱਗੇ ਵੀ ਕਰਦੇ ਸੀ, ਇੱਥੇ ਵੀ ਕਰਦੇ।
ਪਹਿਲਾਂ ਵੀ ਕਦੀ ਇਸ ਤਰੀਕੇ ਉਹਨਾਂ ਨੂੰ ਦੌਰਾ ਵੱਜਾ ਪਿਆ?
ਹਾਂਜੀ, ਦੌਰਾ ਦੋ ਤਿੰਨ ਵਾਰੀ ਪਹਿਲਾਂ ਹੀ ਪੈ ਚੁੱਕੇ।
ਤੇ ਉਧਰ ਸ਼ਿਵ ਸੈਨਾ ਆਗੂ ਅਦਿੱਤਿਆ ਠਾਕਰ ਨੇ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਹੈ ਅਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਤੋਂ ਬਾਅਦ ਸ਼ਿਵ ਸੈਨਾ ਯੂਬੀਟੀ ਦੇ ਸੀਨੀਅਰ ਆਗੂ ਅਦਿੱਤਿਆ ਠਾਕੁਰ ਨੇ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਨੇ 10 ਸਾਲਾਂ ਦੇ ਵਿੱਚ ਬੇਸ਼ੁਮਾਰ ਕੰਮ ਕੀਤੇ ਅਤੇ ਇਸ ਗੱਲ ਨੂੰ ਜਨਤਾ ਜਾਣਦੀ ਹੈ। ਭਾਜਪਾ ਨੂੰ ਚੋਣ ਕਮਿਸ਼ਨ ਦਾ ਆਸ਼ੀਰਵਾਦ ਪ੍ਰਾਪਤ ਸੀ, ਇਸ ਦੇ ਲਈ ਭਾਜਪਾ ਨੂੰ ਚੋਣ ਕਮਿਸ਼ਨ ਦਾ ਧੰਨਵਾਦੀ ਹੋਣਾ ਚਾਹੀਦਾ। ਤੰਜ ਕੱਸਿਆ ਗਿਆ। ਕਈ ਥਾਵਾਂ ਦੇ ਉੱਤੇ ਵੋਟਾਂ ਕੱਟੀਆਂ ਗਈਆਂ, ਚੋਣ ਕਮਿਸ਼ਨ ਨੇ ਲੋਕਾਂ ਤੋਂ ਵੋਟ ਪਾਉਣ ਦਾ ਅਧਿਕਾਰ ਖੋਇਆ। ਅੱਜ ਸਾਡੇ ਦੇਸ਼ ਦੇ ਵਿੱਚ ਨਿਰਪੱਖ ਚੋਣਾਂ ਨਹੀਂ ਹੋ ਰਹੀਆਂ, ਵੱਡਾ ਦਾਅਵਾ ਜਿਹੜਾ ਆ ਕੀਤਾ ਗਿਆ। ਸੁਣਦੇ ਹਾਂ ਹੋਰ ਕੀ ਕੁਝ ਕਿਹਾ।
अरविंद केजरीवाल साहब से मुलाकात हुई और शिवसेना उद्धव बाला साहेब ठाकरे पार्टी के जो मन में है, जो दिल में है, वो साफ बात है कि सरकारें आते जाते रहती है, फिर आएगी, लेकिन रिश्ता तो ऐसे ही चलता रहेगा। और यही कहने हम आए थे। उन्होंने जो पिछले 10 सालों में दिल्ली में जो काम किया है वो सारी जनता जानती है। ये जो चुनाव हुआ उसमें चुनाव का बहुत बड़ा हाथ था, आशीर्वाद था, और भाजपा ने चुनाव आयोग के तो आभार मानने ही ज़रूरी है। लेकिन यही बात है, कल जैसे मेरी राहुल जी से बात हुई, आज अरविंद जी से बात हुई, कि इंडिया गठबंधन हो या फिर हम सारी पार्टीज हो, कहीं ना कहीं हमें ये सोचना ज़रूरी है कि अभी अगला स्टेप क्या है, क्योंकि हमारी डेमोक्रेसी फ्री एंड फेयर नहीं रही है, इलेक्शंस फ्री एंड फेयर नहीं रहे। तो लड़ते तो रहेंगे, देश के हित में लड़ते रहेंगे, आपकी आवाज़ हो, मीडिया की आवाज़ हो, जनता की आवाज़ हो तो उठाते रहेंगे, और जो भी देश के अच्छे का हो, सड़क पे उतरना हो, लड़ना हो तो लड़ते रहेंगे। बस यही था।
आदित्य, लेकिन आपको नहीं लगता जो आपसी कंफ्लिक्ट था उसका नुकसान भी जो है हुआ है और दोनों ही पक्षों की तरफ से एक दूसरे पर हमला?
देखिए, काफ़ी सारी इसकी एनालिसिस हो सकती है, होगी भी, दोनों पार्टी अपनी अपनी एनालिसिस रखेगी, लेकिन हमारी तरफ से जो रिश्ता है वो रहेगा, जो दोस्ती है वो तो रहेगी। इसके आगे मैं कहना चाहता हूँ कि जो काफ़ी सारी जगहों में वोट्स काटे गए थे, जो वोट्स डिलीट हुए थे उस पर भी कभी ना कभी विचार करना ज़रूरी है, क्योंकि वो वोटिंग का अधिकार लोगों से छीना गया था, वो चुनाव आयोग ने छीना है, तो उस पर भी विचार विमर्श होना ज़रूरी है।
आदित्य जी, क्या इस इशू पे वोटर डिलीशन एडिशन पे आपकी कोई चर्चा हुई दिल्ली महाराष्ट्र दोनों को लेके?
देखिए, आज तो कर्टसी कॉल था, आज तो यही कहना थे कि रिश्ता तो ये जारी रहेगा। जाहिर सी बात है, स्वाभाविक है कि जब हम मिलते हैं तो इस बातों पे चर्चा होती है। इसके पहले भी फ़ोन पे भी हुई थी, अभी जो फ़ोन टैपिंग करते हैं वो तो सुनते ही होंगे, तो उनको पता भी होगा कि हम शायद क्या बात कर रहे हैं। लेकिन हमने ये भी कहा है कि इस पर स्टडी करके जो हम प्रश्न चिन्ह उठा रहे हैं, जैसे महाराष्ट्र में 47 लाख वोटर्स कहाँ से बढ़े हैं, 76 लाख वोट्स आखिरी समय के बाद किसने वोटिंग किया है, इसकी कोई वीडियो फुटेज है क्या, टोकन्स है क्या, चुनाव आयोग इस पर बात करने के लिए बिल्कुल तैयार नहीं है। और ये सारी बातें अगर आप देखें तो हरियाणा हो, उड़ीसा हो, दिल्ली हो, मध्य प्रदेश हो, महाराष्ट्र हो, सारी जगह कॉमन है। ये एक पैटर्न दिखने लगा है। तो हमारे देश में आज फ्री एंड फेयर इलेक्शंस होते नहीं है, इसी का ये सबूत है।
सर, कैसे टैकल करेंगे सिचुएशन को? अगर आप आरोप इलेक्शन कमीशन पे लगा रहे हैं तो फिर टैकल कैसे करेंगे, क्योंकि वही मेन बॉडी है।
तो टैकल करने के लिए तो हम साथ में हैं और लड़ेंगे, क्योंकि ये देश हित की बात है। देखिए, कोई भी चुनाव जीत सकता है, हार सकता है, जीत भी सकता है वापस उसके बाद में, लेकिन फ्री एंड फेयर इलेक्शंस होना ज़रूरी है।
अभी कई चुनाव आने वाले हैं, निगम के कई चुनाव हरियाणा में आम आदमी पार्टी लड़ रही है, आप लोग लड़ रहे हैं, क्या इसे लेकर कोई स्ट्रेटजी बनाएंगे?
बिल्कुल लड़ते रहेंगे और अपनी अपनी स्ट्रैटेजी सुधारते रहेंगे।
ये जो वोट कटिंग की आप बात कर रहे हैं उसे लेकर।
देखिए, ये चुनाव आयोग के साथ हम चेस का गेम खेल रहे हैं, वो कोई एक तरीका अपना रहे हैं तो हमें उसका एक उत्तर देना पड़ेगा, तो वो खेलते रहेंगे।
ਤੇ ਉਧਰ ਫਾਜ਼ਿਲਕਾ ਦੇ ਵਿੱਚ ਨਵੀਂ ਵਿਆਹੀ ਔਰਤ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਅਤੇ ਪਿੰਡ ਦੇ ਨੌਜਵਾਨਾਂ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਔਰਤ ਦੀ ਜਾਨ ਬਚਾਈ। ਇਸ ਮੌਕੇ ਤੇ ਸੜਕ ਸੁਰੱਖਿਆ ਫੋਰਸ ਵੀ ਪਹੁੰਚੀ ਅਤੇ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ ਲੜਕੀ ਨੂੰ ਹਸਪਤਾਲ ਪਹੁੰਚਾਇਆ ਗਿਆ। ਦੱਸਿਆ ਜਾ ਰਿਹਾ ਕਿ ਲੜਕੀ ਦਾ 2 ਮਹੀਨੇ ਪਹਿਲਾਂ ਹੀ ਲਵ ਮੈਰਿਜ ਦੇ ਕਰਕੇ ਕਿਤੇ ਨਾ ਕਿਤੇ ਵਿਵਾਦ ਛਿੜਿਆ ਸੀ। ਇੱਕ ਪਿੰਡ ਦੇ ਨੌਜਵਾਨ ਜਿਸ ਦਾ ਨਾਮ ਸਾਜਨ ਹੈ, ਉਸ ਦਾ ਕਹਿਣਾ ਹੈ ਕਿ ਉਹ ਫਾਜ਼ਿਲਕਾ ਦੇ ਪਿੰਡ ਝੁੱਗੇ ਲਾਲ ਸਿੰਘ ਦਾ ਰਹਿਣ ਵਾਲਾ ਹੈ ਅਤੇ ਜਿਸ ਔਰਤ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਉਸੇ ਦੇ ਪਿੰਡ ਦੇ ਵਿੱਚ ਵਿਆਹੀ ਹੋਈ ਹੈ। ਔਰਤ ਦਿੱਲੀ ਦੀ ਦੱਸੀ ਜਾ ਰਹੀ ਹੈ, ਦਿੱਲੀ ਦੀ ਰਹਿਣ ਵਾਲੀ ਸੀ ਅਤੇ ਲਗਭਗ 2 ਮਹੀਨੇ ਪਹਿਲਾਂ ਹੀ ਉਸ ਦਾ ਇਸ ਪਿੰਡ ਦੇ ਇੱਕ ਨੌਜਵਾਨ ਦੇ ਨਾਲ ਲਵ ਮੈਰਿਜ ਹੋਈ ਸੀ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਲੜਾਈ ਹੋਈ, ਜਿਸ ਕਰਕੇ ਉਸਨੇ ਇਹ ਕਦਮ ਚੁੱਕਿਆ। ਹਾਲਾਂਕਿ ਜਿਵੇਂ ਹੀ ਉਹਨਾਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਤੁਰੰਤ ਲੋਕ ਮੌਕੇ ਤੇ ਪਹੁੰਚੇ ਅਤੇ ਨਹਿਰ ਦੇ ਵਿੱਚ ਉਸ ਔਰਤ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਤਾਂ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ ਔਰਤ ਨੂੰ ਇਲਾਜ ਦੇ ਲਈ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੂਜੇ ਪਾਸੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ASI Surinderpal Singh ਦਾ ਕਹਿਣਾ ਹੈ ਕਿ ਉਹ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੇ ਅਤੇ ਪਿੰਡ ਦੇ ਨੌਜਵਾਨਾਂ ਨੇ ਔਰਤ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਹੈ ਅਤੇ ਔਰਤ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਲੜਾਈ ਦੇ ਕਾਰਨ ਕੀ ਰਹੇ ਨੇ, ਉਹਨਾਂ ਦਾ ਪਤਾ ਲਗਾਉਣਾ ਹਾਲੇ ਬਾਕੀ ਹੈ।
ਹਾਲੇ 2-2.5 ਮਹੀਨੇ ਹੋਏ ਨੇ ਵਿਆਹ ਨੂੰ। ਇਹ ਪਿੱਛੋਂ ਹੈਗਾ ਦਿੱਲੀ ਦੇ, ਲਵ ਮੈਰਿਜ, ਮਤਲਬ ਪਿੰਡ ਦੇ ਹੀ ਹੈ, ਚਾਚੇ ਤਾਏ ਦੇ। ਨਹੀਂ, ਹਾਲੇ ਨਹੀਂ ਆਏ, ਹਾਲੇ ਉਡੀਕੀ ਜਾਂਦੇ ਅਸੀਂ, ਉਹ ਆ ਗਏ ਤਾਂ ਅਸੀਂ ਚਲੇ ਜਾਵਾਂਗੇ।
ਹਾਂ, ਤੇ ਉਹਨਾਂ ਨੂੰ ਸੂਚਨਾ ਦਿੱਤੀ ਹੈ ਪਰਿਵਾਰ ਨੂੰ?
ਹਾਂ, ਕਿਹਾ ਸੀਗਾ, ਕਹਿੰਦੇ ਆਉਣੇ ਆ, ਆਉਣੇ ਆ, ਹਾਲੇ ਆਏ ਨਹੀਂ।
ਮੈਂ ਤਾਂ ਡਿਊਟੀ ਤੋਂ ਹਾਲੇ ਹੁਣੀ ਘਰੇ ਗਿਆ ਸੀ। ਵੀ ਕਹਿੰਦੇ ਨੇ ਵੀ ਕੋਈ ਚਾਂਸ ਹੋ ਗਿਆ।
ਅੱਛਾ ਜੀ।
ਮੈਂ ਅੱਗੇ ਜਾ ਕੇ ਦੇਖਿਆ ਤਾਂ ਨਹਿਰ ਦੇ ਵਿੱਚ ਇੱਕ ਕੁੜੀ ਨੇ ਛਾਲ ਮਾਰਤੀ। ਤੇ ਫਿਰ ਮੈਂ ਦਵਾ ਦਵ ਭੱਜਿਆ ਤੇ ਬਾਹਰ ਕੱਢਣ ਲੱਗ ਗਿਆ ਸੀ।
ਅੱਛਾ।
ਦੋ ਤਿੰਨ ਜਣੇ ਗਏ ਸੀ।
ਅੱਛਾ।
ਆ ਵੀ ਮੁੰਡਾ ਨਾਲ ਹੈਗਾ।
ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਕ ਲੜਕੀ ਜਿਹੜੀ ਹੈ ਸੇਮ ਨਾਲੇ ਛਾਲ ਮਾਰ ਗਈ ਲਾਧੂ ਕਲੇ 'ਚ।
ਜੀ।
ਅਸੀਂ ਫਿਰ ਉੱਥੋਂ ਗੱਡੀ ਸਟਾਰਟ ਕਰਕੇ ਅਸੀਂ ਮੌਕੇ ਤੇ ਆਏ ਹਾਂ, ਜਿਹੜੇ ਕਿ ਇਹਨਾਂ ਦੇ ਪਿੰਡ ਦੇ ਮੁੰਡੇ ਲੰਘ ਰਹੇ ਸੀ ਉੱਥੋਂ।
ਜੀ।
ਉਹਨਾਂ ਨੇ ਮੇਰੇ 'ਚ ਛਾਲ ਮਾਰ ਕੇ ਤੇ ਇਹਨੂੰ ਕੱਢ ਲਿਆ ਸੀ।
ਜੀ।
ਤੇ ਅਸੀਂ ਫਿਰ ਉੱਥੋਂ ਗੱਡੀ ਤੇ ਲੈ ਕੇ ਸਿਵਲ ਹਸਪੀਟਲ ਫਾਜ਼ਿਲਕਾ ਲੈ ਕੇ। ਕੁੜੀ ਇੱਕ ਮਤਲਬ ਅਜੇ ਠੰਡਾ ਪਾਣੀ ਸੀ, ਕੰਬ ਰਹੀ ਆ, ਅਜੇ ਬੋਲ ਨਹੀਂ ਰਹੀ।
ਤਾਂ ਭੋਲੇ ਭਾਲੇ ਲੋਕਾਂ ਨੂੰ ਠੱਗਣ ਵਾਲੇ ਏਜੰਟ, 2 ਨੰਬਰ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਭੇਜਣ ਵਾਲੇ ਏਜੰਟ ਜਿਹੜੇ ਨੇ ਹੁਣ ਪੰਜਾਬ ਪੁਲਿਸ ਦੇ ਅੜਿੱਕੇ ਚੜ ਰਹੇ ਨੇ। NRI police ਨੇ ਫਰਜ਼ੀ ਟਰੈਵਲ ਏਜੰਟ ਨੂੰ ਕਾਬੂ ਕੀਤਾ ਹੈ। ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ NRI wing ਦੇ ਗੈਰ ਕਾਨੂੰਨੀ ਟਰੈਵਲ ਏਜੰਟਾਂ ਨੂੰ ਸ਼ਿਕੰਜਾ ਪਾਉਣ ਦੇ ਲਈ ਪੰਜਾਬ ਭਰ ਦੇ ਵਿੱਚ ਮੁਹਿੰਮ ਚਲਾਉਂਦੇ ਨਜ਼ਰ ਆ ਰਹੇ ਨੇ। ਗੈਰ ਕਾਨੂੰਨੀ ਟਰੈਵਲ ਏਜੰਟ ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਭੇਜਣ ਦਾ ਝਾਂਸਾ ਦਿੰਦੇ ਨੇ, ਗਲਤ ਢੰਗ ਦੇ ਨਾਲ ਆਪਣੇ ਜਾਲ ਦੇ ਵਿੱਚ ਫਸਾਉਂਦੇ ਨੇ ਅਤੇ ਇਸ ਮੁਹਿੰਮ ਦੇ ਤਹਿਤ ਅਜਿਹੇ ਟਰੈਵਲ ਏਜੰਟਾਂ ਦੇ ਖਿਲਾਫ ਹੁਣ ਮੁਕੱਦਮੇ ਜਿਹੜੇ ਨੇ ਦਰਜ ਕੀਤੇ ਜਾ ਰਹੇ ਨੇ। ਇਸ ਸੰਬੰਧੀ ਕਾਫੀ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਮੁਕੱਦਮੇ ਦਰਜ ਜਿਹੜੇ ਨੇ ਕੀਤੇ ਜਾ ਚੁੱਕੇ ਨੇ, ਜਿਸ ਦੇ ਚੱਲਦੇ ਇੰਸਪੈਕਟਰ ਹਰਪ੍ਰੀਤ ਸਿੰਘ ਦੀ NRI ਥਾਣੇ ਦੀ ਟੀਮ ਦੇ ਵੱਲੋਂ ਇੱਕ ਟਰੈਵਲ ਏਜੰਟ ਸੂਰਜ ਵਾਸੀ ਸਠਿਆਲੀ ਗੁਰਦਾਸਪੁਰ ਨੂੰ ਖੂਫੀਆ ਸੋਰਸ ਲਗਾ ਕੇ ਗ੍ਰਿਫਤਾਰ ਕੀਤਾ ਗਿਆ। ਇਸ ਟਰੈਵਲ ਏਜੰਟ ਦੇ ਵੱਲੋਂ ਕਿਰਪਾ ਓਵਰਸੀਜ਼ ਦੇ ਨਾਮ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਇੱਕ ਦਫ਼ਤਰ ਜਿਹੜਾ ਖੋਲ੍ਹਿਆ ਗਿਆ ਸੀ ਅਤੇ ਵਿਦੇਸ਼ ਰਸ਼ੀਆ ਦੇ ਜਾਲੀ ਵੀਜ਼ੇ ਲਗਾਉਣ ਦਾ ਝਾਂਸਾ ਦੇ ਕੇ ਭੋਲੇ ਭਾਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਸੀ। ਉਹਨਾਂ ਦੱਸਿਆ ਕਿ ਮੁਕੱਦਮੇ ਦੇ ਵਿੱਚ ਅਗਲੀ ਤਫਤੀਸ਼ ਜਿਹੜੀ ਹੈ ਕੀਤੀ ਜਾ ਰਹੀ ਹੈ।
ਮੁਕੱਦਮਾ ਨੰਬਰ ਹੈਗਾ 34/24।
ਹਾਂਜੀ।
ਇਹਨੇ ਇਹ ਆਪਣੇ ਸੂਰਜ ਸਠਿਆਲੀ ਸਠਿਆਲੀ ਦਾ ਰਹਿਣ ਵਾਲਾ ਵਾ। ਇਹਨਾਂ ਨੂੰ ਲਾਇਸੈਂਸ ਜਾਰੀ ਹੋਇਆ ਸੀ ਕਾਨੂੰਨ ਦਾ, ਪਰ ਇਹਨਾਂ ਧਾਰੀਵਾਲ ਕਿਰਪਾ ਓਵਰਸੀਜ਼ ਦੇ ਨਾਂ ਤੇ ਜਾਲੀ ਦਫ਼ਤਰ ਖੋਲ੍ਹਿਆ ਤੇ 2,80,000 ਰੁਪਇਆ ਵਿਦੇਸ਼ ਰਸ਼ੀਆ ਭੇਜਣ ਵਾਸਤੇ ਇਹਨੇ ਮਦਈ ਦੇ ਨਾਲ ਠੱਗੀ ਮਾਰੀ। ਇੱਕ ਮਦਈ, ਇੱਕ ਨਾਲ ਉਹਦਾ ਸਾਲਾ ਸੀ ਦਲਜੀਤ ਸਿੰਘ ਅੰਮ੍ਰਿਤਸਰ ਦਾ। 1,40,000 ਰੁਪਇਆ ਤੇ ਉਹਨਾਂ ਕੋਲ ਲਿਆ ਇਹਨਾਂ ਤੇ ਕੋਈ ਵੀਜ਼ਾ ਨਹੀਂ ਲਾਇਆ ਤੇ ਜਾਲੀ ਵੀਜ਼ੇ ਦੇ ਦਿੱਤੇ, ਤੇ ਉਹਦੇ ਵਿੱਚ ਇਹਨੂੰ ਚੀਜ਼ ਨੂੰ ਗ੍ਰਿਫਤਾਰ ਕੀਤਾ ਗਿਆ ਵਾ।
ਦੋ ਦੋਸ਼ੀ ਨੇ, ਇੱਕ ਨੂੰ ਗ੍ਰਿਫਤਾਰ ਕਰ ਲਿਆ, ਇੱਕ ਦੀ ਰਿਟਰਨ ਬੇਲ ਹਾਈ ਕੋਰਟ ਵਿੱਚੋਂ ਹੋਈ ਆ, ਉਹਨੂੰ ਗ੍ਰਿਫਤਾਰ ਕਰਨਾ ਜੇ ਬਾਕੀ। ਇਹ ਹੁਣ ਛਾਣਬੀਣ ਕਰ ਰਹੇ ਆ ਆਪਾਂ, ਇਹਦਾ ਰਿਮਾਂਡ ਲਿਆ ਇੱਕ ਦਿਨ ਦਾ ਤੇ ਉਦੋਂ ਬਾਅਦ ਪਤਾ ਲੱਗੇਗਾ ਵੀ ਹੋਰ ਇਹਨੇ ਕਿੰਨੇ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਆ। ਇਹਦਾ ਅਜੇ ਉਹ ਬਾਅਦ ਹੀ ਖੁਲਾਸਾ ਹੋਏਗਾ ਸਾਰੀ। ਬੰਟੀ ਉਰਫ ਵਾਰਸ, ਉਹ ਵੀ ਇਹਦੇ ਚਾਚੇ ਤਾਏ ਦਾ ਪੁੱਤਰ ਵਾ, ਸਠਿਆਲੀ ਪਿੰਡ ਦੀ। ਆਨਰ ਕਿਰਪਾ ਓਵਰਸੀਜ਼ ਇਹਨਾਂ ਨੂੰ ਹੈਗਾ ਇਹ ਆਰਐਸ ਟ੍ਰੇਡ ਸੈਂਟਰ ਦੇ ਨਾਂ ਤੇ ਡੀਸੀ ਦਫ਼ਤਰ ਵੱਲੋਂ ਟਰੈਵਲ ਏਜੰਸੀ ਦੀ ਇਹਨਾਂ ਨੇ ਮਤਲਬ ਲਾਇਸੈਂਸ ਲਿਆ ਸੀ, ਜਦ ਕਿ ਇਹਨਾਂ ਨੇ ਆਪਣਾ ਸੋਸ਼ਲ ਮੀਡੀਆ ਉੱਪਰ ਵੀ ਕੋਈ ਕਿਰਪਾ ਓਵਰਸੀਜ਼ ਦੇ ਨਾਂ ਤੇ ਨਾਲ ਮਤਲਬ ਪੇਜ ਬਣਾਇਆ ਹੋਇਆ ਸੀ ਤੇ ਹਾਂ, ਉਹ ਯੂਜ਼ ਕਰਕੇ ਲੋਕਾਂ ਨੂੰ ਮਤਲਬ ਵੀ ਜੇ ਜਾਲੀ ਤੌਰ ਤੇ ਮਤਲਬ ਆਪਣੀ ਮਸ਼ਹੂਰੀ ਕਰਦੇ ਰਹੇ ਨੇ। ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਦੋਂ ਵੀ ਤੁਸੀਂ ਕੋਈ ਜਿਹੜਾ ਏਜੰਟ ਵਾ, ਕੋਈ ਲਾਇਸੈਂਸ ਜਾਂ ਸੈਂਟਰ ਗਵਰਨਮੈਂਟ ਵੱਲੋਂ ਉਹਦੇ ਕੋਲ ਹੈਗਾ ਵਾ, ਉਹ ਉਹਦੇ ਕੋਲ ਹੀ ਜਾਓ। ਇਹ ਜਿਹੜੇ ਆਮ ਲੋਕ ਆ, ਲੋਕਾਂ ਨਾਲ ਧੋਖਾਧੜੀ ਕਰਦੇ, ਇਹਨਾਂ ਤੋਂ ਬਚੋ। ਇਹੋ ਜਿਹੇ ਹੋਰ ਵੀ ਕਾਫੀ ਏਜੰਟ ਹੈਗੇ ਨੇ ਜਿਹੜੇ ਸਾਡੇ ਲੋਕ ਬਹੁਤ ਪੈਸਾ ਬਰਬਾਦ ਕਰ ਚੁੱਕੇ ਨੇ। ਇਹੋ ਜਿਹੇ ਏਜੰਟ ਜਿਹੜੇ ਲੋਕਾਂ ਨਾਲ ਖਿਲਵਾੜ ਕਰ ਰਹੇ ਨੇ ਤੇ ਹੁਣ ਪੰਜਾਬ ਸਰਕਾਰ ਵੀ ਤੇ ਮਹਿਕਮਾ ਸਾਡਾ ਪੰਜਾਬ ਪੁਲਿਸ ਜਿਹੜਾ ਵਾ, ਇਹੋ ਜਿਹੇ ਜਾਲੀ ਏਜੰਟਾਂ ਨੂੰ ਕਾਫੀ ਨੱਥ ਪਾ ਰਿਹਾ ਵਾ ਤੇ ਲਗਾਤਾਰ ਪਰਚੇ ਹੋ ਰਹੇ ਨੇ। ਮੈਂ ਆਪਣੀ ਪੰਜਾਬ ਸਰਕਾਰ ਵੱਲੋਂ ਤੇ ਆਪਣੇ ਮਹਿਕਮੇ ਵੱਲੋਂ ਜਿਹੜੇ ਵੀ ਏਜੰਟ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅੱਗੇ ਤੋਂ ਇਹੋ ਜਿਹਾ ਕੋਈ ਵੀ ਕੰਮ ਨਾ ਕਰਨਾ ਤੇ ਆਮ ਲੋਕਾਂ ਨਾਲ ਠੱਗੀ ਨਾ ਮਾਰਨ ਤੇ ਨਾ ਖਿਲਵਾੜ ਕਰਨ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਦੇ ਲਈ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।